ਤਾਂ ਬਠਿੰਡਾ ਦੇ ਵਿੱਚ ਵੀਹ ਲੱਖ ਰੁਪਏ ਦੀ ਲੁੱਟ ਦਾ ਮਾਮਲਾ ਸਾਹਮਣੇ ਆਇਆ। ਤਾਂ ਮਿਲੀ ਜਾਣਕਾਰੀ ਮੁਤਾਬਕ ਨਿਹੰਗ ਸਿੰਘਾਂ ਦੇ ਬਾੜੇ 'ਚ ਆਏ ਇੱਕ ਲੁਟੇਰਿਆਂ ਵੱਲੋਂ ਵੀਹ ਲੱਖ ਰੁਪਏ ਦੀ ਲੁੱਟਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮੌਕੇ ਤੇ ਮੌਜੂਦ ਗਵਾਹ ਦੇ ਵੱਲੋਂ ਦੱਸਿਆ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਚਾਰ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਸਨ। ਪਹਿਲਾਂ ਸਕੂਟਰੀ ਚਾਲਕ ਦੇ ਵਿੱਚ ਗੱਡੀ ਮਾਰੀ, ਜਿਸ ਤੋਂ ਬਾਅਦ ਸਕੂਟਰੀ ਸਵਾਰ ਨੌਜਵਾਨ ਲੜਕਾ ਸਾਈਡ ਤੇ ਹੋ ਗਿਆ। ਤਾਂ ਉਸ ਤੋਂ ਬਾਅਦ ਉਤਰ ਕੇ ਨਿਹੰਗ ਬਾਣੇ ਦੇ ਵਿੱਚ ਲੁਟੇਰਿਆਂ ਨੇ ਵੀਹ ਲੱਖ ਰੁਪਏ ਦੀ ਨੌਜਵਾਨ ਦੇ ਪਾਸਿਓਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ। ਐਸਪੀ ਸਿਟੀ ਮੌਕੇ ਤੇ ਪਹੁੰਚੇ ਨੇ, ਜਿਸ ਦੌਰਾਨ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਇਸ ਸੰਬੰਧੀ ਸੂਚਨਾ ਮਿਲੀ ਸੀ ਤੋਂ ਜਾਂਚ ਕਰਨ ਦੇ ਲਈ ਪਹੁੰਚੇ ਨੇ ਤੇ ਵੱਖ-ਵੱਖ ਐਂਗਲਾਂ ਤੋਂ ਭਾਲ ਕੀਤੀ ਜਾ ਰਹੀ ਹੈ।
ਉਹਨਾਂ ਨੇ ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਈ।
ਅੱਛਾ।
ਯੈਲੋ ਗੱਡੀ ਸੀ, ਪਿੱਛੇ ਸਟicker ਲੱਗਿਆ ਬਜਰੰਗ ਬਲੀ ਦਾ, ਬਲੈਕ ਤੇ orange।
ਅੱਛਾ। ਅੱਛਾ।
ਜਦੋਂ ਉਹਨਾਂ ਨੇ ਫਾਇਰ ਜਾਂ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ।
ਕਰੀਮ ਕਲਰ ਦੀ। ਹਾਂ।
ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ।
ਹੂੰ ਇਹ ਜਿਸ ਤੋਂ ਲੁੱਟ ਖੋਹੀ ਆ, ਉਹ ਕਿਸ ਤੇ ਸੀਗਾ?
ਉਹ 'ਚ ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ ਉਹ?
ਦੋ ਜਣੇ ਬਈ, ਵਿੱਚ ਉਹ ਚਾਰ ਜਣੇ ਸੀ ਬਾਈ।
ਤੇ ਉਹ ਚਾਰ ਸੀ ਹੈਂ? ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਵੱਜ ਕੇ ਬਿਆਲੀ ਤਰਤਾਲੀ ਮਿੰਟ ਹੋਏ ਸੀ ਬਾਈ।
ਪੌਣੇ ਪੰਜ ਵਜੇ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਇਹ ਜਿਹੀ ਗੱਡੀ ਸੀ?
ਪਿੱਛੋਂ ਪਿੱਛੋਂ ਆਈ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਕਿੱਧਰ ਨੂੰ ਭੱਜੇ ਫਿਰ ਉਹ?
ਅੱਛਾ, ਪਿੱਛੋਂ।
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਮੜਕ ਸਿੰਘ ਰੋਡ ਹੈ ਜੀ।
ਅੱਛਾ, ਉਹ ਪਿੱਛੋਂ ਹੀ ਆ ਰਹੇ ਸੀਗੇ ਉਹ?
ਤੇ ਜਿਹੜੇ ਜਿਹੜੇ ਵਿਅਕਤੀ ਤੋਂ ਪੇਮੈਂਟ ਹੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਪੇਮੈਂਟ ਸੀਗੀ ਉਹ?
ਪਿੱਛੋਂ ਪਿੱਛੋਂ ਉਹਨਾਂ ਨੇ ਪਿ- ਹਾਂਜੀ ਦੱਸਿਆ, ਹਾਂਜੀ ਦੱਸਿਆ, ਵੀਹ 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 ਲੱਖ ਕਹਿ ਰਹੇ।
ਕਿੰਨੀ ਪੇਮੈਂਟ? ਉਹ ਆ ਰਿਹਾ, ਉਹ ਆ ਰਿਹਾ। ਕਾਹਦਾ ਕੰਮ ਹੈ, ਪਤਾ ਹੈ?
ਬੈਗ ਸੀ ਬਲੈਕ ਕਲਰ ਦਾ, ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ, ਮੁੰਡੇ ਲੱਗੇ ਹੋਏ ਸੀ।
ਕਾਹਦਾ ਕੰਮ ਹੈ ਉਹ? ਹਾਂ, ਉਹ ਮਾਰਾ। ਓਕੇ।
ਮਲਕੀਤ ਸਿੰਘ।
ਕੀ ਗੱਲ ਹੋਈ ਹੈ?
ਵੀਰੇ, ਮੈਂ ਉੱਥੇ ਚਾਹ ਪੀ ਜਾਂਦਾ ਸੀ, ਮਗਰੋਂ ਗੱਡੀ ਆ ਰਹੀ ਹੈ, ਮੂਹਰੇ ਸਕੂਟਰੀ ਆ ਰਹੀ ਹੈ, ਠੀਕ ਹੈ ਜੀ। ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ ਇਹ ਨਿਹੰਗ ਸੀਗੀ, ਠੀਕ ਹੈ ਜੀ।
ਕੌਣ ਸੀਗੇ ਉਹ? ਅੱਛਾ।
ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ।
ਹੂੰ।
ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫਿਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ।
ਹਾਂ ਹਾਂ ਹਾਂ।
ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ ਤੇ ਉਹਨੇ ਨਿਹੰਗ ਉਤਰਿਆ ਜੀ। ਇੱਕ ਸਕੂਟਰੀ ਦੇ ਉੱਤੇ ਲੱਗੀ ਉਹਦੇ ਉਹਦੇ ਬੈਗ ਫੜਿਆ ਸੀ, ਉਹ ਬੈਗ ਛੱਡ ਨਹੀਂ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡਤਾ।
ਕੀ ਸੀਗਾ ਉਹਦੇ?
ਜੀ ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋਸਤ ਜੀ।
ਉਹ ਦੋ ਸੀਗੇ।
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਹੈ?
ਇਹ ਅਮਰੀਕ ਸਿੰਘ ਰੋਡ ਜੀ।
ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐ ਨੂੰ ਗਏ ਤਿੰਨ ਕੁ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ, ਅੱਧਾ ਘੰਟਾ ਹੋ ਗਿਆ।
ਕੀ ਸੀਗਾ ਹੱਥ, ਪਿਸਤੌਲ, ਵੈਪਨ ਸੀਗਾ?
ਨਹੀਂ, ਇੰਨਾ ਦਾ ਜੀ ਸਾਨੂੰ ਕਿੱਥੇ ਝੱਕਣ ਦਿੰਦੇ ਉਹ।
ਠੀਕ
ਅਸੀਂ ਤਾਂ ਆਪ ਡਰਦੇ ਪਿੱਛੇ ਹੋ ਗਏ ਜਨਾਬ।
ਠੀਕ ਹੈ ਜੀ। ਤੇ ਕੀ ਮਾਮਲਾ ਪੂਰਾ?
ਇਹ ਥੋੜੀ ਦੇਰ ਪਹਿਲਾਂ, ਦਸ ਪੰਦਰਾਂ ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ ਵੀਹ ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਅਹ, ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਅਹ, ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼।
ਕਿੰਨੇ ਵਜੇ
ਸਰ,
ਇਹਨਾਂ ਨੇ ਕੁਝ ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੌਣ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਦੀ ਘਟਨਾ ਹੈ? ਕਿੰਨੇ ਵਜੇ ਦੀ ਘਟਨਾ ਹੈ? ਕੌਣ ਕੌਣ
ਅਹ ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿਹੜੀ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਅਹ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਅਹ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ।
ਸਰ, ਇੰਨੀ ਵੱਡੀ ਰਕਮ ਲੈ ਕੇ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਲ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਅੱਛਾ,
ਸਰ, ਗੱਡੀ ਕਿਹੜੀ ਸੀਗੀ?
ਇਹ ਇਕੱਲਾ ਹੀ ਸੀ?
ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੀ ਕਲੀਅਰ ਕਰਦੇ ਆ, ਕਿਉਂਕਿ ਇਹਨਾਂ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ। ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਕਿਸ ਤਰ੍ਹਾਂ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ। ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਅਹ, ਕਾਰਵਾਈ।
ਜਿੰਨਾ ਜਿੰਨਾ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ, ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਅਹ, ਕਿ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਊਗਾ।
ਠੀਕ ਹੈ।